ਹਾਏ ਹਾਏ ਵੇ ਰੁਕ ਜਾ ਇੱਕ ਮਿੰਟ।
ਦੱਸ ਤਾਈ ਕੀ ਆ, ਚਲਾ ਲੈ ਨੂੰ ਮੈਂ ਬਣਾਉਣ ਡਈ।
ਚਲਾ ਤੇ ਲੈਣ ਦੇ ਤੇ ਤੈਨੂੰ ਨੀ ਦਿਖਣ ਡਿਆ ਵੀ ਮੈਂ ਥਾਂ ਹੁੰਜਣ ਡਈ ਆ ਤੇ ਤੂੰ ਵਿੱਚ।
ਆ ਤਾਈ ਜਾ ਮੁੜ ਕੇ ਹਿੰਮਤ ਨਹੀਂ ਬੜਾ
ਉਹ ਫੜੇ ਮੂੰਹ ਤੇਰਾ ਵੇਖ ਕੀ ਕਰਦਾ ਵਾ ਇਹ ਮੁੰਡਾ।
ਡਿੰਗ ਜੀ ਦਾ ਡਿੰਗ ਜੀ ਦਾ ਡਿੰਗ ਜੀ ਦਾ ਡਿੰਗ ਜੀ ਦਾ, ਬੋਲੋ ਬੋਲੋ ਬੋਲੋ।
ਜੇ ਮੈਂ ਕੋ ਉੱਤਰ ਹਾਂ ਥੱਲੇ, ਉੱਤਰ ਹਾਂ ਥੱਲੇ, ਉੱਤਰ ਥੱਲੇ, ਏਦਾਂ ਨੀ ਤੂੰ ਆਖੇ ਲੱਗਣਾ। ਹਾਂ ਹੁੰਜਣ ਡਈ ਆ ਤੇ ਕੀ ਇਹਨੇ ਜਲੂਸ ਕੱਢ ਛੱਡਦਾ ਵਾ ਡੰਗਰ ਜਿਹਾ ਕਿਤੇ। ਚੱਲ ਨੀ ਉੱਤਰ ਤੂੰ ਵੀ ਥੱਲੇ, ਚੱਲ ਨੀ ਤੂੰ ਵੀ ਥੱਲੇ। ਦੋ ਹੀ ਨੀ ਮਾਣ ਤੇ ਆ ਵੀ ਆ ਜਾਂਦੀ ਤੀਜੀ, ਪਤਾ ਨੀ ਕਿੱਥੋਂ ਛੱਡ ਦਿੰਦੇ ਆ ਇਹਨਾਂ ਨੂੰ। ਜਾਨ ਖਾ ਲਈ ਕਿਤੇ ਇਹਨਾਂ ਨੇ।
ਕੋਈ ਰਿੰਨਣ ਦਾ ਨਹੀਂ, ਕੋਈ ਪਕਾਉਣ ਦਾ ਨਹੀਂ। ਉੱਥੇ ਜੇ ਕੂਚਾ ਕੂਚੀ ਕਰੀ ਜਾਂਦੀ, ਖਰੇ ਕੀ ਕਰਦੀ ਰਹਿੰਦੀ ਆ। ਇਹ ਮਾਤਾ ਨੂੰ ਵੀ ਸੌ ਵਾਰ ਆਖਿਆ ਵਾ ਵੀ ਪਰੇ ਰੋਟੀ ਪਾਣੀ ਦਾ ਵੀ ਕੰਮ ਅੱਡ ਕਰ ਗਿਆ ਤੇ ਕੰਮ ਨਿਬੇੜ। ਮੈਂ ਮਰ ਜਾਨੀ ਚੁੱਲ੍ਹੇ ਗਾੜੀ ਤੇ ਆਪ ਉਹ ਸਫਾਈਆਂ ਨੂੰ ਉਹ ਕਰੀ ਜਾਂਦੀ ਆ। ਉੱਥੇ ਹੀ ਬਸ ਕੂਚੀ ਜਾਂਦੀ, ਉਹਨੇ ਕ ਪੱਤੇ ਜੇ ਹੂੰਜ ਲੈਂਦੀ ਆ, ਉਹਨਾਂ ਕੁ ਕਰ ਲੈਂਦੀ ਆ। ਫਾਹੇ ਲਾਇਆ ਮੈਨੂੰ ਗਰਮੀ ਦੇ ਵਿੱਚ ਇੱਥੇ।
ਮੰਮੀ ਮੇਰੇ ਬਾਅਦ ਫੇਰ ਤਾਈ ਨੂੰ ਮਾਰਿਆ ਵਾ।
ਤਾਈ ਨੇ ਕਿਹੜੀ ਗੱਲੋਂ ਮਾਰਿਆ ਅੱਜ ਫੇਰ?
ਮੈਂ ਤਾਈ ਨੂੰ ਹੁਣ ਗਵਾ ਕਰਨਾ, ਮੈਂ ਰੇਹੜੀ ਚਲਾਉਣ ਡਿਆ, ਮੈਨੂੰ ਚਪੇੜਾਂ ਮਾਰਤੀਆਂ। ਉਹਦੀ ਕੁੜੀ ਰੇਹੜੀ ਦੇ ਵਿੱਚ ਬੈਠੀ, ਉਹਨੂੰ ਕੁਝ ਕਿਹਾ ਹੀ ਨਹੀਂ।
ਕੀ ਬੰਦਾ ਕਰੇ ਇਹਨਾਂ ਦਾ ਹਾਲ। ਹੁਣ ਉਹਨੂੰ ਜਾ ਕੇ ਕਵਾਂ ਕਿ ਤੈਨੂੰ ਕਵਾਂ?
ਮੈਨੂੰ ਹੀ ਪਤਾ ਵੀ।
ਰੇੜੀ ਮੈਂ ਨੀ ਕਿੱਡਾ ਤੂੰ ਥਾਰ ਤੇ ਬੈਠਾ ਸੀ ਤੇ ਬਹਿ ਇੱਥੇ।
ਮੈਨੂੰ ਪਤਾ।
ਉਹ ਵੀ ਮੈਂ ਨੀ ਹੱਦ ਹੀ ਕਰਦੀ ਆ ਕਿਤੇ। ਹੈ ਕਿੱਥੇ ਆ ਹੁਣ?
ਉਹ ਝਾੜੂ ਮਾਰਦੀ ਉੱਥੇ।
ਇਹਨੂੰ ਮੈਂ ਜਾ ਕੇ ਪੁੱਛਦੀ ਵੀ ਕਿ ਕਿੱਡੀ ਕੁ ਤੂੰ ਇਹ ਨਵੀਂ ਕਢਾ ਕੇ ਲਿਆਂਦੀ ਜਿਹੜੀ ਇਹ ਕਰ ਦੇਣ ਲੱਗੇ ਸੀ ਤੇ ਖਰਾਬ ਕਰ ਦੇਣ ਲੱਗੇ ਸੀ ਰੇੜੀ। ਹੱਦ ਹੀ ਹੋਈ ਆ ਕਿਤੇ।
ਆਪਣੀ ਕੁੜੀ ਨੂੰ ਕੁਝ ਆਪਣੀ ਕੁੜੀ ਨੂੰ ਕੁਝ ਨਹੀਂ ਕਹਿੰਦੇ।
ਇੱਥੇ ਬੈਠਾ ਰਹੀਂ। ਕੋਈ ਨੀ, ਮੈਂ ਕਹਿੰਨੀ ਜਾ ਕੇ ਉਹਦੀ ਕੁੜੀ ਨੂੰ ਜੋ ਵੀ ਕਹਿਣਾ ਵਾ। ਚੁੱਪ ਕਰ, ਚੁੱਪ ਕਰ। ਰਵਾ ਰਵਾ ਮੁੰਡੇ ਨੂੰ ਮੈਂ ਨੀ ਲਿੱਸਾ ਹੀ ਕਰ ਛੱਡਿਆ। ਵੇਖਾਂ ਹਾਂ, ਚੌਵਾਂ ਦਿਨਾਂ ਦੇ ਵਿੱਚ ਮੁੰਡਾ ਵੇਖ ਕਿੱਥੇ ਲੈ ਆਂਦਾ ਇਹਨਾਂ ਨੇ। ਮੈਂ ਖਵਾਲਦੀ ਰਹਿਨੀ ਇਹਨੂੰ ਵੀ ਮੋਟਾ ਹੋ ਜੂ, ਮੋਟਾ ਹੋ ਜੂ, ਮੋਟਾ ਇਹਨਾਂ ਸਵਾਹ ਹੋਣ ਦੇਣਾ ਵਾ। ਉੱਥੇ ਵੀ ਜਿਹਨੂੰ ਲੈ ਆਉਂਦੀਆਂ ਫਿਰ ਗੱਲਾਂ ਕਰਕੇ। ਇੱਥੇ ਬਹਿ, ਮੇਰੇ ਮਗਰ ਨਾ ਆਈ। ਬਸ ਇੱਥੇ ਹੀ ਇੰਨਾ ਕੁ ਬਸ ਕੂਚਾ ਕੂਚੀ ਕਰੀ ਜਾ ਬਸ। ਇਹੋ ਹੀ ਰੋਟੀ ਕਿੰਨੇ ਪਕਾਉਣੀ ਆ?
ਰੋਟੀ ਕਿੰਨੇ ਪਕਾਉਣੀ ਤੇ ਆ ਜਿਹੜਾ ਸਿਆਪਾ ਮੇਰੇ ਵੱਲ ਪਾਇਆ ਵਾ ਡੰਗਰਾਂ ਦਾ, ਉਧਰ ਲੈ ਜਾ ਫਿਰ ਤੇ ਮੈਂ ਇੱਧਰ ਕੂਚਾ ਕੂਚੀ ਨਾ ਕਰਿਆ ਕਰਾਂ।
ਡੰਗਰ ਹੀ ਬਸ ਚਾੜੇ ਆ ਤਾਂ ਡੰਗਰ ਡੰਗਰ, ਦੋ ਸਾਰੀਆਂ ਮੱਝਾਂ ਵਾ, ਖਰੇ ਕੀ ਉੱਥੇ ਕਰਦੀ ਰਹਿੰਦੀ ਆ।
ਦੋ ਮੱਝਾਂ ਵਾ ਤੇ ਖਲਾਰਾ ਸਾਰੇ ਵਿਹੜੇ 'ਚ ਪਾਇਆ ਹੁੰਦਾ ਇਹਨਾਂ ਨੇ।
ਤੂੰ ਉਹ ਮੈਨੂੰ ਛੱਡ, ਤੂੰ ਇਹ ਦੱਸ ਨੀ ਮੁੰਡੇ ਨੂੰ ਕੀ ਕਿਹਾ ਈ?
ਉਹਨੇ ਤੇ ਕੁਛ ਵੀ ਨੀ ਕਿਹਾ ਮੁੰਡੇ ਨੂੰ।
ਉਹ ਰੋਂਦਾ ਮੇਰੇ ਵੱਲ ਗਿਆ ਫੇਰ ਅੱਜ।
ਮੁੰਡੇ ਉਹਨੂੰ ਗੋਲੀ ਮਾਰੀ ਆ ਮੁੰਡੇ ਨੂੰ, ਇੱਥੇ ਥਾਂ ਹੁੰਜਣ ਡਈ, ਰੇੜੀ ਭੜਕਾਈ ਫਿਰਦਾ ਕਦੀ ਐ ਨੂੰ ਕਦੀ ਐ ਨੂੰ।
ਛੱਡਣਾ ਵੀ ਆ ਤੁਸੀਂ ਉਹਨੂੰ। ਗੋਲੀ ਗੋਲੀ ਵੱਲੋਂ ਨਾ ਨਾ ਲਈ।
ਹਾਏ ਹਾਏ, ਮੈਂ ਕਹਿ ਹੀ ਦਿੱਤਾ ਵਾ ਨੇ, ਮੈਂ ਕਿਹੜੀ ਗੋਲੀ ਚਲਾਤੀ ਆ?
ਤੇ ਗੋਲੀ ਚਲਾ ਲੈਣੀ ਓ।
ਮੇਰੇ ਕੋਲ ਹੈ ਹੀ ਨਹੀਂ ਆ, ਨਹੀਂ ਤਾਂ ਮੈਂ ਚਲਾ ਹੀ ਦੇਣੀ ਸੀ ਜਿੱਦਾਂ ਦੇ ਉਹ ਕੰਮ ਕਰਦਾ ਵਾ।
ਚਲਾ ਦਿੰਦੀ ਓ ਗੋਲੀ, ਗੋਲੀ ਰਹਿ ਗਈ ਚਲਾਉਣ ਵਾਲੀ, ਬਾਕੀ ਤਾਂ ਸਾਰੇ ਕੰਮ ਕਰਦੇ ਤੁਸੀਂ। ਛੱਡੀ ਨਾ ਉਹਨੂੰ ਚੰਗਾ ਮੁੰਡੇ ਨੂੰ।
ਹਾਏ ਹਾਏ, ਨੀ ਪਤਾ ਨੀ ਮੈਂ ਕੀ ਕਰ ਦਿੱਤਾ ਉਹਨੂੰ। ਮੈਂ ਏਦਾਂ ਕਰਕੇ ਇੱਕ ਚਪੇੜ ਮਾਰੀ ਤੇ ਥੱਲੇ ਲਾਇਆ, ਉਤਰ ਨਹੀਂ ਡਿਆ। ਹੋਰ ਮੈਂ ਉਹਨੂੰ ਕੀ ਕਹਿਤਾ ਵਾ?
ਆ ਕਿੱਡੀ ਉਹ ਮੈਂ ਨੀ ਉਹ ਗੱਡੀ ਸੀ ਨਾ ਚਲਾਉਣ ਵਾਲੀ ਕਿ ਜਿਹੜੀ ਉਹ ਆ ਕਿੱਡੀ ਖਰਾਬ ਕਰ ਦੇਣ ਲੱਗਾ ਸੀ ਨਾ ਉਹ।
ਨੀ ਗੱਲ ਉਹਦੇ ਖਰਾਬ ਕਰਨ ਦੀ ਨਹੀਂ, ਉਹ ਤੇ ਹੋ ਜਾਂਦੀ ਖਰਾਬ ਤੇ ਹੋ ਜਾਂਦੀ, ਥਾਂ ਹੁੰਜਣ ਡਈ ਤੇ ਥਾਂ ਨਹੀਂ ਹੁੰਜਣ ਦਿੰਦਾ।
ਥਾਂ ਹੀ ਮੈਂ ਨੀ ਸਾਰਾ ਦਿਨ ਹੂੰਜਦੀ ਰਹਿੰਦੀ ਆ। ਆ ਚਾਰ ਕ ਪੱਤੇ ਜੇ ਕਦੀ ਇਹਨੂੰ ਕਰ ਲੈਂਦੀ ਆ, ਕਦੀ ਉਹਨੂੰ ਕਰ ਲੈਂਦੀ ਆ। ਆ ਆ ਕੇ ਤੇ ਰੋਟੀ ਰਾਟੀ ਬਣਾ, ਮੇਰੇ ਕੋਲ ਨੀ ਬਣਦੀ ਹੈਗੀ।
ਬਣਾ ਲਾ ਕੱਲ ਵਰਗੀ ਦਾਲ।
ਮੇਰੇ ਕੋਲ ਨੀ ਬਣਦੀ ਦਾਲ ਦੂਲ, ਬਹੁਤ ਹੀ ਖਾਧੀ ਨਾ ਦਾਲ ਕਿਤੇ ਮਾਤਾ ਨੇ ਤੇ ਉਹਨੇ ਚੁੱਕ ਕੇ ਮਾਰੀ ਆ, ਜੇ ਨਿਆਣਿਆਂ ਉਹਨਾਂ ਨੇ ਸਿੱਧੇ ਮੂੰਹ ਖਾਧੀ।
ਤੇ ਅੱਜ ਮਾਤਾ ਨੂੰ ਕਹਿਣਾ ਸੀ ਨਾ ਬਣਾ ਦਿੰਦੀ।
ਅੱਜ ਮੇਰਾ ਤਾਂ ਭਿੰਡੀਆਂ ਬਣਾ ਲਈਏ ਫਿਰ ਤਰੀ ਵਾਲੀਆਂ, ਉਹ ਖਾ ਲੈਣ।
ਏਦਾਂ ਹੀ ਕਰਦੇ ਆ ਫਿਰ। ਚੱਲ ਗੁੱਸੇ 'ਚ ਨਾ ਆ ਹੁਣ, ਕੁਛ ਨੀ ਹੋ ਗਿਆ, ਨਿਆਣਿਆਂ ਨੂੰ ਕਿਤੇ ਨੀ ਗੋਲੀ ਮਾਰਤੀ। ਤੇ ਚੱਲ ਤੂੰ, ਮੈਂ ਆ ਗਈ ਆ, ਇੰਨਾ ਕੁ ਇਕੱਠਾ ਕਰ ਆਵਾਂ।
ਏਦਾਂ ਦੇ ਕੰਮ ਮੈਨੂੰ ਨੀ ਗੇ ਚੰਗੇ ਲੱਗਦੇ ਹੈਗੇ, ਚੁੱਪ ਕਰਕੇ ਕੰਮ ਕਰਿਆ ਕਰ।
ਹਾਏ ਨੀ ਕੁਛ ਨੀ ਹੋ ਗਿਆ ਨੀ, ਚੁੱਪ ਕਰਕੇ ਹੀ ਕਰਦੀ ਉਹ, ਨਹੀਂ ਸ਼ਰਾਰਤਾਂ ਤੋਂ ਹਟਦਾ ਤੇ ਮੈਂ ਕੀ ਕਰਾਂ ਦੱਸ? ਆਖੇ ਤੇ ਫਿਰ ਉਹ ਲੱਗਦਾ ਹੀ ਨਹੀਂ ਆ।
ਇਹਨੂੰ ਤਾਂ ਕੁਛ ਕਹਿੰਦੀ ਨੀ ਆ, ਇਹਨੂੰ ਤਾਂ ਨਾਲ ਨਾਲ ਰੱਖਦੀ ਆ।
ਇਹਨੂੰ ਮੈਂ ਕੀ ਕਵਾਂ ਵੇਖਾਂ ਵਿਚਾਰੀ ਉਹਦੇ ਅੱਗੇ ਓਦਾਂ ਦੀ, ਤੇ ਉਹਨੂੰ ਮੈਂ ਕੀ ਕਵਾਂ ਵੇਖਾਂ, ਉਹਦੇ ਵੱਲ ਵੇਖ ਕੇ ਤਾਂ ਓਦਾਂ ਹੀ ਤਰਸ ਆ ਜਾਂਦਾ ਵਾ।
ਆ ਉਹ ਉਹ ਤੇ ਇਹ ਤੇ ਤਰਸ ਆ ਜਾਂਦਾ ਤੇ ਉੱਤੇ ਨਹੀਂ ਆਉਂਦਾ ਹਨਾ।
ਨੀ ਉਹ ਸਤਾਨੀ ਬੜੀ ਕਰਦਾ ਇਹ, ਵੇਖਾਂ ਇਹ ਵਿਚਾਰੀ ਉਦਾਂ ਦੀ ਕੋਈ ਕਿਤੇ ਮਾਸਾ ਸਤਾਨੀ ਨਹੀਂ ਕਰਦੀ ਤੇ ਇੱਥੇ ਤਰਸ ਕੀ ਆਉਣਾ ਕਿਤੇ।
ਨਾ ਆਪਣੀ ਕਿੱਡੀ ਲਾਡਲੀ ਰੱਖੀ, ਮੇਰੀ ਲਾਡਲੀ ਇਹ ਤੇ ਮੈਂ- ਮੇਰਾ ਕੀ ਗੱਲ ਉਹਦਾ ਆਇਆ ਵਾ।
ਨਹੀਂ ਉਹ ਵੀ ਲਾਡਲਾ ਹੀ ਆ। ਜਾ ਜਾ ਕੇ ਤੇ ਕੰਮ ਕਰ, ਮੈਨੂੰ ਮਾਸਾ ਕੁ ਹੋਈ ਲੈਂਦੇ ਥਾਂ, ਮੈਂ ਆਉਣੀ, ਮੈਂ ਤੇਰੇ ਨਾਲ ਬਣਾਉਣੀ ਆ ਸਬਜ਼ੀ, ਜਾ ਜਾ। ਪਤਾ ਨਹੀਂ ਉਹ ਵੀ ਨਖੱਤਾ ਕੀ ਜਾ ਕੇ ਤੇ ਕਹਿ ਦਿੰਦਾ, ਇੱਕ ਦੀਆਂ ਸੱਤ ਲਾ ਕੇ ਦੱਸਦਾ ਉਹਨੂੰ, ਉਸੇ ਵੇਲੇ ਭੁੜਕਦੀ ਆ ਜਾਂਦੀ ਐ ਇਹਨੂੰ। ਜਾ ਜਾ ਕੇ ਬਣਾ ਤਰੀ ਵਾਲੀਆਂ ਭਿੰਡੀਆਂ, ਆਉਣੀ ਆ ਮੈਂ ਵੀ।
ਰਹੀ ਓਦਾਂ ਨਾ ਅਨਪੜ੍ਹ ਦੀ ਅਨਪੜ੍ਹੀ ਆ, ਮੈਂ ਲਾਇਆ ਹਿਸਾਬ ਇਹਦਾ। ਕੀ ਗੱਲਾਂ ਕਰਦੀ ਏ ਦੱਸ, ਮੇਰੀ ਕੁੜੀ ਤੇ ਲਾਡਲੀ ਆ, ਮੇਰੀ ਕੁੜੀ ਏਦਾਂ ਵਾ। ਦੱਸ ਮੇਰਾ ਮੁੰਡਾ ਭਲਾ ਵਾਧੂ ਆ। ਹੁਣ ਮੁੰਡੇ ਨੂੰ ਲਾਏ ਸਹੀ ਹੱਥ, ਵੇਖੀ ਸਹੀ ਮਾਰ ਮਾਰ ਚਪੇੜਾਂ ਨਾ ਕੁੜੀ ਕਿਤਾ ਝੰਬ ਕੇ ਵੀ ਨੀ ਘਰ ਜਾ ਕੇ। ਮੈਂ ਤਾਂ ਸਗੋਂ ਅੱਜ ਕੋਈ ਨਹੀਂ ਇੱਕ ਤੇ ਆ ਵੀ ਪਤਾ ਨਹੀਂ ਇਹਨਾਂ 'ਚ ਹੁਣ ਕਿੰਨਾ ਕੁ ਪਾਣੀ ਪਾਉਣਾ ਵਾ।
ਨੀ ਮੇਰੀ ਗੱਲ ਸੁਣ, ਬਣਾ ਲਈ ਸਬਜ਼ੀ?
ਮੈਂ ਤਾਂ ਸਿਆਪਾ ਕਰਨਾ ਸੀ ਫਿਰ ਆ ਕੇ, ਨਾਲੇ ਮੈਨੂੰ ਨੀ ਨਾ ਕਿਹਾ ਕਰ, ਜਦੋਂ ਆਉਂਦੀ ਉਦੋਂ ਨੀ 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 ਕਰਦੀ ਆ।
ਹਾਏ ਹਾਏ, ਨਹੀਂ ਕਹਿਤਾ, ਹੋਰ ਤੈਨੂੰ ਮੈਂ ਕੀ ਕਹਿਤਾ ਭਲਾ?
ਤੂੰ ਪੜ੍ਹੀ ਨੀ ਹੈਗੀ?
ਮੈਂ ਤਾਂ ਚੱਲ ਨਹੀਂ ਪੜ੍ਹੀ, ਤੇ ਤੂੰ ਪੜ੍ਹੀ?
ਪੰਜ ਪੜ੍ਹੀ ਆ। ਆਵੇ ਪੰਜ, ਹੋਰ ਇੱਕ ਤੇ ਦੋ ਤਿੰਨ ਚਾਰ ਤੇ ਪੰਜ ਇਕੱਠੀਆਂ, ਤੇਰੇ ਵਾਂਗੂ ਥੋੜਾ।
ਹੋ ਨੀ ਇਕੱਠੀਆਂ ਹੀ ਪੰਜ।
ਲੈ ਮੈਨੂੰ ਕੀ ਪਤਾ ਸੀ, ਮੈਂ ਵੀ ਪੜ੍ਹ ਲੈਂਦੀ, ਮੈਨੂੰ ਤਾਂ ਕਿਸੇ ਨੇ ਪੜ੍ਹਾਇਆ ਹੀ ਨਹੀਂ ਤੇ।
ਮੇਰੀ ਗੱਲ ਸੁਣ, ਮੈਂ ਵਾਂ ਪੜ੍ਹੀ ਲਿਖੀ, ਮੇਰੇ ਨਾਲ ਗੱਲ ਨਹੀਂ ਕਰਕੇ ਨਾ ਕਰਿਆ ਕਰ।
ਚੱਲ ਠੀਕ ਆ, ਨਹੀਂ ਕਹਿੰਦੀ ਤੈਨੂੰ ਨਹੀਂ, ਹੁਣ ਮੈਂ ਤੈਨੂੰ ਪਿੰਦਰ ਕਹਿ ਦਿਆ ਕਰੂੰਗੀ।
ਆਹੋ। ਚੱਲ ਤੂੰ ਜੋ ਮਰਜ਼ੀ ਨਾ ਲੱਲੀ ਭਾਈ ਦਾ, ਮੈਂ ਨਹੀਂ ਨਹੀਂ ਸੁਣਨਾ ਹੁਣ।
ਚੱਲ ਠੀਕ ਆ, ਦੱਸ ਮੈਨੂੰ ਬਣਾਈ ਸਬਜ਼ੀ ਕਿ ਨਹੀਂ? ਲੜਦੀ ਰਹਿੰਦੀ ਆ, ਲੜਨ ਵੱਲ ਧਿਆਨ ਅਜੇ ਕਹਿੰਦੀ ਮੈਂ ਪੜ੍ਹੀ ਬੜਾ ਵਾਂ।
ਸਬਜ਼ੀ ਬੰਦਾ ਮੈਂ ਕੀ ਕੀਤਾ ਈ ਅੱਜ? ਅੱਜ ਮੈਂ ਭਿੰਡੀਆਂ ਕੱਟ ਕੇ ਨਾ ਲੰਮੀਆਂ ਲੰਮੀਆਂ ਤੇ ਉਹ ਵਿੱਚ ਪਾ ਕੇ ਲੂਣ ਮਿਰਚ ਮਸਾਲਾ ਤੇ ਵਿੱਚ ਤੇ ਉਹ ਪਾਤਾ ਉਹ ਤੜਕਾ ਤੁੜਕਾ। ਤੂੰ ਹੁਣ ਇਹਦੇ ਵਿੱਚ ਮੈਨੂੰ ਦੱਸ ਪਾਣੀ ਕਿੰਨਾ ਪਾਉਣਾ ਵਾ?
ਪਾਣੀ ਦਾ ਮੈਨੂੰ ਨਹੀਂ ਪਤਾ ਕਿੰਨਾ ਪਾਉਣਾ। ਪਤਾ ਕੀ ਕਰ, ਕੱਲ ਹੀ ਵੇਖ ਕਿੱਦਾਂ ਉਹ ਚੁੱਕ ਚੁੱਕ ਕੇ ਮਾਰਦੀ ਸੀ।
ਹੂੰ।
ਮੈਂ ਉਹਨੂੰ ਪੁੱਛਣੀ ਆ ਵੀ ਕਿੰਨਾ ਕੁ ਪਾਣੀ ਪਾਉਣਾ ਭਿੰਡੀਆਂ ਦੇ ਵਿੱਚ, ਫਿਰ ਜਿੱਦਾਂ ਦੱਸੂਗੀ ਫਿਰ ਉਹਨਾਂ ਕੁ ਪਾ ਲਾਂਗੇ, ਐਵੇਂ ਫੇਰ ਜ਼ਿਆਦਾ ਪੈ ਗਿਆ ਤੇ ਫੇਰ ਉਹਨੇ ਕੌਲੀਆਂ ਚੁੱਕ ਚੁੱਕ ਮਾਰਨੀਆਂ ਵਿਹੜੇ 'ਚ, ਤੇ ਫੇਰ ਕਿੱਦਾਂ ਕੱਲ ਸਾਫ਼ ਕੀਤਾ ਸੀ, ਮੁੜ ਕੇ ਪਾਣੀ ਡੋਲ ਡੋਲ ਕੇ ਕਰਨਾ ਪਿਆ ਸੀ ਸਾਨੂੰ।
ਚੱਲ ਏਦਾਂ ਕਰ, ਉਹ ਬੈਠੀ ਹੈ ਬਾਹਰ ਸਾਹਮਣੇ, ਉਹਨੂੰ ਪੁੱਛਿਆ ਵੀ ਪਾਣੀ ਕਿੰਨਾ ਪਾਉਣਾ, ਕੋਲੀ ਪਾਉਣੀ ਕਿ ਕਿੰਨਾ ਕੁ ਪਾਉਣਾ ਵਾ, ਉਹਨਾਂ ਕੁ ਪਾ ਕੇ।
ਤੂੰ ਉਹਨਾਂ ਚਿਰ ਇਹਨੂੰ ਬੰਦ ਕਰ ਦੇ, ਹੋਰ ਨਾ ਹੋਵੇ ਇਹ ਵੀ ਸੜ ਜੇ।
ਚੱਲ ਇਹਨੂੰ ਤੇ ਮੈਂ ਕਰਤਾ ਬੰਦ, ਚੱਲ ਜਾ ਪੁੱਛ ਕੇ ਆ।
ਚੱਲ ਮੈਂ ਜਾਨੀ ਆ।
ਆਹੋ, ਪੁੱਛ ਕਿੰਨਾ ਕੁ ਪਾਣੀ ਪਾਉਣਾ ਉਹਦਾ, ਪਾ ਕੇ ਤੇ ਕੰਮ ਨਿਬੇੜਾ। ਚੱਲ ਵਾਹ ਹੁਣ ਗਈ ਆ, ਨਾਲੇ ਪੁੱਛ ਕੇ ਆਊ ਕੀ ਪਾਉਣਾ ਵਿੱਚ ਕੀ ਨਹੀਂ, ਤੇ ਨਾਲੇ ਵਾਹਵਾ ਗੱਲਾਂ ਬਾਤਾਂ ਉਹ ਸੁਣ ਕੇ ਆਊਗੀ। ਅੱਜ ਮਾਰਦੀ ਰਹੇ ਆਵਾਜ਼ਾਂ, ਮਗਰ ਮੈਂ ਵੀ ਨਹੀਂ ਆਉਣਾ। ਚੱਲ ਸੋਹਣਾ ਨਵੀਆਂ ਤਾਜ਼ੀਆਂ ਮਾਤਾ ਦੀਆਂ।
ਉਹ ਵੀ ਉਧਰ ਗਰਮ ਬੈਠੀ ਹੋਣੀ ਆ, ਪੱਖੀ ਵੀ ਝੱਲ ਮਾਰੀ ਜਾਂਦੀ, ਹੌਸਲੇ ਨਾਲ ਹੀ ਪੁੱਛਣਾ ਪੈਣਾ ਹੁਣ। ਚੱਲ ਪੁੱਛਦੀ ਆ, ਵੇਖੀ ਜਾਊਗੀ ਹੁਣ। ਮਾਤਾ ਲਿਆ ਮੈਂ ਝੱਲ ਮਾਰਾਂ ਤੈਨੂੰ, ਐਵੇਂ ਗਰਮੀ 'ਚ ਨਹੀਂ ਝੱਲ ਮਾਰ। ਉਹਨੂੰ ਤੇ ਪਤਾ ਨਹੀਂ ਹੈ।
ਤੂੰ ਫੜਾ, ਮੈਂ ਮਾਰ ਲੈਨੀ ਆ, ਲਿਆ ਉਰਾਂ ਤੂੰ, ਮਾਰ ਲੈਨੀ ਮੈਂ ਆਪੇ, ਲਿਆ ਤੂੰ।
ਹਾਏ ਨਹੀਂ ਮੈਂ ਮਾਰਦੀ ਆ ਉਹਨੂੰ, ਦੂਜੀ ਨੂੰ ਤਾਂ ਅਕਲ ਹੈ ਨਹੀਂ, ਉਹਨੂੰ ਤਾਂ ਪਤਾ ਨਹੀਂ ਵੀ ਸੱਸ ਦੀ ਸੇਵਾ ਕਿੱਦਾਂ ਕਰਨੀ।
ਅਗਲਾ ਤੁਹਾਨੂੰ ਦੋਵਾਂ ਨੂੰ ਬੜੀ ਆ, ਇੱਕ ਨੂੰ ਥੋੜੀ ਤੁਹਾਨੂੰ।
ਨਹੀਂ ਲਿਆ ਮੈਂ ਚੱਲ ਮਾਰ ਦਿੰਨੀ ਆ,
ਨਹੀਂ, ਮੈਂ ਮਾਰ ਲੈਨੀ, ਹੱਥ ਪੈਰ ਹੈਗੇ ਮੇਰੇ ਚੰਗੇ ਭਲੇ ਆ, ਰੱਬ ਨੇ ਦਿੱਤੇ ਆ ਵੀ ਚੱਲ ਮਰੀ ਜਾ ਬੈਠੀ ਨੂੰ।
ਐਵੇਂ ਨਾ ਏਦਾਂ ਬੋਲਿਆ ਕਰ। ਤੇ ਮੇਰੀ ਗੱਲ ਸੁਣ, ਮੈਂ ਤੈਨੂੰ ਇੱਕ ਗੱਲ ਪੁੱਛਣ ਆਈ ਸੀ ਤੇ ਮੈਨੂੰ ਗਾਲਾਂ ਨਾ ਕੱਢੀ।
ਹੂੰ। ਨਹੀਂ ਕੱਢਦੀ।
ਮੈਂ ਬਣਾਈਆਂ ਵਾ ਤੇ ਉਹਨਾਂ 'ਚ ਪਾਣੀ ਕਿੰਨਾ ਕੁ ਪਾਉਣਾ?
ਹੂੰ। ਪਾ ਦੇ ਤਿੰਨ ਕੁ ਗਲਾਸ ਵਿੱਚ ਉਹਦੇ।
ਕੱਲ ਨਾ ਪਾਣੀ ਜ਼ਿਆਦਾ ਪੈ ਗਿਆ ਸੀ ਨਾ ਦਾਲ 'ਚ, ਤੇ ਮੈਂ ਫੇਰ ਤੁਸੀਂ ਗੁੱਸੇ ਹੁੰਦੇ ਸੀ।
ਹੂੰ। ਅੱਛਾ,
ਮੈਂ ਅੱਜ ਪੁੱਛ ਕੇ ਹੀ ਪਾਉਣਾ ਵਾ ਵੀ ਕਿੰਨਾ ਕੁ ਪਾਣੀ ਪਾਉਣਾ ਭਿੰਡੀਆਂ 'ਚ।
ਤੇ ਪਿੰਡ ਕਦੀ ਬਣਾਈਆਂ ਨੀ ਭਿੰਡੀਆਂ ਤੁਸੀਂ?
ਉੱਥੇ ਕਿੱਥੋਂ ਬਣਾਈਆਂ ਸੀ?
ਹੂੰ।
ਉੱਥੇ ਵੀ ਮਾਤਾ ਹੀ ਬਣਾਉਂਦੀ ਹੁੰਦੀ ਸੀਗੀ, ਅਸੀਂ ਤਾਂ ਖਾ ਲੈਂਦੇ ਹੁੰਦੇ ਸੀ ਚੁੱਪ ਕਰਕੇ ਜਿੱਦਾਂ ਦੀ ਹੁੰਦੀ।
ਆਹ ਤੇ ਪਾ ਲਾ ਦੋ ਤਿੰਨ ਗਲਾਸ ਪਾ ਲਾ, ਤੁਹਾਡਾ ਡੰਗ ਹੋ ਜਾਏਗਾ ਸਾਰੇ ਨਾਲ ਦਾ ਨਾਲੇ ਬੜੇ।
ਤਿੰਨ ਗਲਾਸ ਬੜੇ ਆ। ਚੱਲ ਮੈਂ ਉਹਨੂੰ ਕਹਿੰਨੀ ਆ ਫਿਰ ਵੀ ਤਿੰਨ ਗਲਾਸ ਪਾ ਦੇ।
ਫਟੇ ਮੂੰਹ ਤੁਹਾਡੀ ਕਰਤੂਤ ਦਾ, ਤੁਹਾਡੀ ਦਾ ਜਾਏ, ਤੁਹਾਨੂੰ ਅਜੇ ਤੱਕ ਭਿੰਡੀਆਂ ਬਣਾਉਣੀਆਂ ਹੀ ਨਹੀਂ ਆਈਆਂ, ਤੁਹਾਨੂੰ ਕਿੱਦਾਂ ਬਣਾਈ ਦੀਆਂ।
ਹਾਏ ਤੇ ਹੁਣ ਪੁੱਛ ਕੇ ਤੇ ਬਣਾਉਣ ਡਏ ਆ, ਆਪੇ ਤੂੰ ਕਿਹਾ,
ਜੇ ਕੱਲ ਤੁਸੀਂ ਦਾਲ ਬਣਾਈ ਤੇ ਉਹ ਵੀ ਤੁਸੀਂ ਮਤਲਬ ਕਦੇ ਖਾਲ ਨਹੀਂ ਕੀਤਾ, ਤੇ ਅੱਜ ਹੁਣ ਭਿੰਡੀਆਂ 'ਚ ਪਾਣੀ ਪਾ ਕੇ ਬਹਿ ਜਾਓ ਜਾ ਕੇ।
ਆਪੇ ਤੇ ਤੂੰ ਕਿਹਾ ਵਾ ਵੀ ਤਿੰਨ ਗਲਾਸ ਪਾ ਦੋ,
ਆਹ ਤੇ ਪਾ ਲਾ ਦੋ ਦੋ ਤਿੰਨ ਗਲਾਸ ਪਾ ਲਾ ਵਿੱਚ ਜਾ ਕੇ, ਡੰਗ ਹੋ ਜਾਊਗਾ ਨਾਲੇ ਟੱਬਰ ਦਾ।
ਤੇ ਫਿਰ ਗਾਲਾਂ ਕਾਹਤੋਂ ਕੱਢੀ ਜਾਨੀ ਆ?
ਹਾਂ, ਬਿਲਕੁਲ ਤੁਹਾਨੂੰ ਅਕਲ ਮੌਤ ਹੈ ਨੀ ਮਾਸਾ ਕਿਸੇ ਗੱਲ ਦੀ ਵੀ ਥੋੜੀ ਬਹੁਤੀ ਤੁਹਾਨੂੰ ਹੋਵੇ ਕਿਤੇ, ਉਹ ਨੀ ਸਿਖਾਇਆ ਤੁਹਾਨੂੰ ਉਹਨਾਂ ਨੇ।
ਨਹੀਂ, ਉਹਨਾਂ ਨੇ ਸਿਖਾਇਆ ਤੇ ਸਹੀ ਸੀ ਉਹ।
ਹੂੰ, ਸਿਖਾਇਆ ਤੁਹਾਨੂੰ ਸਵਾਹ ਵਾ? ਜੇ ਤੁਹਾਨੂੰ ਇਹਨੇ ਸਬਜ਼ੀ ਨਹੀਂ ਬਣਾਉਣੀ ਆਉਂਦੀ, ਦਾਲ ਨਹੀਂ ਬਣਾਉਣੀ ਆਉਂਦੀ, ਤੇ ਸਿਖਾਇਆ ਤੁਹਾਨੂੰ ਕੀ ਆ ਉਹਨਾਂ ਨੇ?
ਸਿਖਾਇਆ ਉਹਨਾਂ ਨੇ, ਪਤਾ ਅਸੀਂ ਕਿੰਨਾ ਕੰਮ ਕਰਦੇ ਹੁੰਦੇ ਸੀ?
ਕਿਹੜਾ ਕੰਮ ਕਰਦੀ ਹੁੰਦੀ ਸੀ?
ਪੱਠੇ ਅਸੀਂ ਪਾਉਂਦੇ ਹੁੰਦੇ ਸੀ, ਗੋਹਾ ਅਸੀਂ ਸੁੱਟਣਾ।
ਤੇ ਇਹੋ ਕੋਈ ਕਰ ਛੜਿਆ ਵਾ ਨਾ, ਗੋਹਾ ਸੁੱਟ ਛੋਟੇ ਲਿਆ ਤੇ ਪੱਠੇ ਪਾ ਲਏ, ਹੋਰ ਕ- ਕੰਮ ਕਿਹੜਾ ਕੀਤਾ?
ਹਾਏ, ਤੇ ਉਹ ਕਿੰਨਾ ਕੰਮ ਹੁੰਦਾ ਵਾ।
ਬਹੁਤ ਕੰਮ ਆਓਗਾ। ਤੁਸੀਂ ਨਾ ਬੁੱਢੀਆਂ ਰੱਖ ਲਓ ਚਾਰ ਪੰਜ, ਤੁਹਾਨੂੰ ਕਰਕੇ ਦੇ ਦਿਆ ਕਰਨਗੀਆਂ ਕੰਮ। ਤੇ ਤੁਹਾਨੂੰ ਚੱਜ ਤੇ ਤੁਹਾਨੂੰ ਆਉਣੇ ਨਹੀਂ ਆ ਹੁਣ ਕਿਸੇ ਗੱਲ ਦਾ ਵੀ ਤੁਹਾਨੂੰ ਕੋਈ ਪਤਾ ਲੱਗਣਾ ਨਹੀਂ ਆ ਤੁਹਾਨੂੰ ਕਿਸੇ ਦਾ।
ਸੱਚੀ ਬੁੜੀਆਂ ਰੱਖ ਲਈਏ, ਫਿਰ ਤੂੰ ਪੈਸੇ ਦੇ ਦਿਆ ਕਰੇਂਗੀ?
ਆਹ ਤੇ ਰੱਖ ਲਓ, ਦੇ ਦਿਆ ਕਰਾਂਗੀ ਮੈਂ।
ਚੱਲ ਇਹ ਵੀ ਚੰਗਾ ਹੋ ਗਿਆ।
ਆਹ ਦੇ ਦਿਆ ਕਰੂੰਗੀ ਪੈਸੇ ਤੇ ਤੁਸੀਂ ਰੱਖ ਲਓ। ਸ਼ਰਮ ਚ ਨਾ ਮਰੋਗੇ ਤੁਸੀਂ ਕਿਤੇ।
ਲੈ ਆਪੇ ਕਹੀ ਜਾਂਦੀ ਬੁੜੀਆਂ ਰੱਖ ਲੋ।
ਵੱਡੀਆਂ ਤੁਸੀਂ ਕਿਤੇ ਰਾ- ਰਾਜਿਆਂ ਦੀਆਂ ਧੀਆਂ ਤੁਸੀਂ ਸਾਹ ਨੀ ਲੈਂਦੀਆਂ ਕਦੇ। ਬਿਲਕੁਲ ਤੁਹਾਨੂੰ ਅਕਲ ਨੀ ਕਿਸੇ ਨੇ ਸਿਖਾਈ ਥੋੜੀ ਬਹੁਤੀ? ਥੋੜੀ ਬਹੁਤੀ ਤੁਹਾਨੂੰ ਅਕਲ ਹੋਏ ਰੋਟੀ ਬਣਾਉਣ ਦੀ ਕਿਤੇ।
ਹਾਏ ਰੱਬਾ, ਕਿੰਨੀ ਦੀ ਅਕਲ ਵਾ, ਹੋਰ ਅਕਲ ਕਿੰਨੀ ਕੁ ਹੁੰਦੀ ਆ ਦੱਸ।
ਹੈਂ? ਆਹੋ, ਪੱਠੇ ਪਾਉਣ ਦੀ ਅਕਲ ਹੀ ਸ਼ਾਇਦ ਪੱਠੇ ਪਾ ਲਏ ਤੇ ਤੇ ਮਈਆਂ ਸਾਂਭ ਲਈਆਂ ਤੇ ਚੱਲ ਭਾਈ।
ਚੱਲ ਹੁਣ ਰੌਲਾ ਨਾ ਪਾਈ ਜਾ, ਹੁਣ ਮੈਨੂੰ ਦੱਸ ਵੀ ਪਾਣੀ ਕਿੰਨਾ ਕੁ ਪਾਉਣਾ ਵਾ।
ਪਾਣੀ ਮੈਂ ਤੁਹਾਨੂੰ ਦੱਸਿਆ ਵੀ ਤਿੰਨ ਕੁ ਗਲਾਸ ਪਾ ਲਾ, ਨਾਲੇ ਟੱਬਰ ਦਾ ਡੰਗ ਹੋ ਜਾਏਗਾ।
ਤੇ ਫਿਰ ਅੱਜ ਨਾ ਕੌਲੀ ਚੁੱਕ ਕੇ ਮਾਰੀ।
ਕੌਲੀ ਤੇ ਜਿਹੜੀ ਮੈਂ ਮਾਰਨੀ ਮਾਰਨੀ, ਮੈਂ ਬਾਹਰ ਵਾਲੇ ਨੂੰ ਫੋਨ ਕਰਨੀ ਆ ਹੁਣ, ਉਹਨੂੰ ਲਾ ਕੇ ਦੱਸਣੀ ਵੀ ਆਹ ਕਰਤੂਤ ਪਹਿਲਾਂ ਇਹਨਾਂ ਦੀ ਵੇਖ ਲਾ ਆਣ ਕੇ।
ਹਾਏ ਹਾਏ, ਉਹਨੂੰ ਨਾ ਕਹੀਂ ਕੱਖ ਵੀ, ਉਹਨੇ ਫੇਰ ਮੇਰੇ ਦੁਆਲੇ ਹੋ ਜਾਣਾ ਵਾ।
ਹੁੰਦਾ ਤੇ ਹੁੰਦਾ ਰੇ ਨਾਲ ਤੁਹਾਨੂੰ ਪਤਾ ਤਾਂ ਤੁਹਾਨੂੰ ਲੱਗ ਜਾਊਗਾ।
ਇਹ ਕੋਈ ਓ ਮੈਨੂੰ ਘਲਾ ਦਿੰਦੀ ਆ ਤੇਰੇ ਵੱਲ, ਜਾ ਪੁੱਛ ਕੇ ਆ, ਆਪ ਅੰਦਰ ਬੈਠੀ ਰਹਿੰਦੀ ਆ ਅਰਮਾਨ ਨਾਲ ਤੇ ਮੈਨੂੰ ਦੁਆਲੇ ਕਰਾ ਕਰਾ ਦਿੰਦੀ ਇਹਨੂੰ। ਆ ਨੀ ਇੱਧਰ ਆ, ਵੇਖ ਲਾ ਕੀ ਬਣ ਡਿਆ ਈ ਓ।
ਮਾਰਦੀ ਰਹੋ ਆਵਾਜ਼ਾਂ, ਵਾਹਵਾ ਜੁੱਧ ਲੱਗਾ ਅੱਜ ਤੁਹਾਡਾ। ਮੈਂ ਤਾਂ ਨਹੀਂ ਆਉਣਾ ਹੈਗਾ। ਮੈਂ ਜ਼ਿਆਦਾ ਵਾਹਵਾ ਦੁਆਲੇ ਹੋਈ ਆ ਅੱਜ। ਚੱਲ ਕੋਈ ਨੀ ਬਾਬਾ, ਸੁਣ ਨਵੀਆਂ ਤਾਜ਼ੀਆਂ, ਮੈਂ ਮਜ਼ੇ ਨਾਲ ਬੈਠੀ ਆਂ। ਮੈਂ ਬਣਾਤੀ ਹੈ, ਮੇਰੇ ਵੱਲੋਂ ਖਾਣੀਆਂ ਖਾਓ, ਨਹੀਂ ਖਾਣੀਆਂ ਤਾਂ ਨਾ ਖਾਓ। ਆਹ ਤੁਹਾਡੇ ਤਾਂ ਪਖੰਡ ਹੀ ਰਹਿੰਦੇ ਇਹੋ। ਮਜ਼ੇ ਨਾਲ ਬੈਠੀ ਰਹਿੰਦੀ ਆ ਅੰਦਰ, ਮੌਜਾਂ ਕਰਦੇ ਜੀ, ਯਾਰੇ ਲੱਗਣਗੇ ਪੂਰੇ।
ਮੰਮੀ, ਕੀ ਗੱਲ ਹੋਈ ਆ? ਹੱਸੀ ਜਾਨੀ ਆ।
ਵੇ ਭੰਗੜਾ ਪਾ।
ਕਿਉਂ?
ਉਹ ਗਾਲਾਂ ਪੈਣੀਆਂ ਬਾਹਰ।
ਤੇ ਉਹ ਬੱਲੇ ਬੱਲੇ, ਸਭ ਸਭ
ਚੰਗੀ ਤਰ੍ਹਾਂ ਵੇ ਇੱਥੇ ਬਹਿ, ਟੱਪੀ ਜਾਣਾ ਵਾ। ਇੱਥੇ ਆ, ਇੱਥੇ ਮੇਰੀ ਸੁਣ ਗੱਲ।
ਹਾਂ, ਦੱਸ ਮੰਮੀ।
ਕੁੱਟਿਆ ਸੀ ਨਾ ਤੈਨੂੰ ਉਹਨੇ? ਕੁੜੀ ਨੇ ਕੁੱਟਿਆ ਸੀ ਨਾ?
ਹਾਂ, ਕੁੱਟਿਆ ਸੀ। ਆਹੋ, ਬੜਾ ਕੁੱਟਿਆ।
ਐਦਾਂ ਬਦਲੇ ਲਿਆ ਕਰਨੇ ਇਹਦੇ ਕੋਲੋਂ।
ਏਦਾਂ ਹੀ ਲਿਆ ਕਰਨੇ ਆ, ਸਹੀ ਗੱਲ ਆ।
ਵੇ ਉਹ ਹੁਣ ਮਾਈ ਨੇ ਵਾਹਵਾ ਲਾਫਾ ਕੀਤੀ ਓ, ਤੇ ਹੁਣ ਡਈ ਆ ਸੁਣਨ ਮੈਨੂੰ ਤੇ ਮਾਰਨ ਦੀ ਆਵਾਜ਼ਾਂ।
ਹਾਂ, ਜਾਈ ਨਾ ਹੁਣ ਤੂੰ।
ਹੂੰ, ਮੈਂ ਨਾ ਮੈਨੂੰ ਨੀ ਸੁਣਨ ਦਿਆ।
ਠੀਕ ਆ।
ਬੈਠਾ ਰਹੋ ਇੱਥੇ, ਵੇ ਵੇ ਸਹੀ ਵੇਖੀ ਜਾ ਉਹ ਵੇ।
ਨਾਲੇ ਅੱਜ ਨਾਲੇ ਅੱਜ ਨਾਲੇ ਅੱਜ ਸਬਜ਼ੀ ਕਿਹਦੀ ਬਣਾਉਣੀ ਆ?
ਵੇ ਸਬਜ਼ੀ ਵੀ ਮਿਲ ਜੂ ਤੈਨੂੰ, ਸਬਜ਼ੀ ਦੀ ਆਫਰ ਆਈ ਰਹਿੰਦੀ ਚੌਣੇ ਨੂੰ ਕਿਤੇ। ਉਹ ਗੱਲਾਂ ਸੁਣ ਤੂੰ, ਵੇਖ ਉਹ ਕਿੱਦਾਂ ਵੇਖ ਡਿੱਗੀ ਹੁਣ।
ਚੱਲ ਤੂੰ ਵੀ ਆਪਣੇ ਘਰ, ਇੱਕ ਤਾਂ ਤੂੰ ਵੀ ਆ ਜੰਨੀ ਆ ਉਸੇ ਵੇਲੇ, ਤੇਰੀ ਮਾਂ ਐ ਨੂੰ ਤੈਨੂੰ ਕੱਢ ਛੱਡਦੀ। ਚੱਲ ਚੱਲ ਆਪਣੇ ਘਰ, ਸਾਡੇ ਘਰ ਨਾ ਆਇਆ ਕਰ।